ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਈ ਅਮ੍ਰਿਤਪਾਲ ਦੇ ਭਰਾ ਦੇ ਨਾਲ ਜੁੜੀ ਵੱਡੀ ਖਬਰ ਦਾ ਰੁਖ ਕਰਦੇ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਗਾ ਕਿ ਭਾਈ ਅਮ੍ਰਿਤਪਾਲ ਸਿੰਘ ਦਾ ਭਰਾ ਹਰਪ੍ਰੀਤ ਸਿੰਘ ਅਤੇ ਉਹਦਾ ਸਾਥੀ ਲਵਪ੍ਰੀਤ ਸਿੰਘ ਨੂੰ ਜਿਹੜਾ ਕਿ ਜਲੰਧਰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਪਿਛਲੇ ਦਿਨੀਂ, ਤੇ ਉਹਨਾਂ ਕੋਲੋਂ ਜਿਹੜਾ ਚਾਰ ਗ੍ਰਾਮ ਆ ਜਿਹੜਾ ਆਈਸ ਨਾਮ ਦਾ ਜਿਹੜਾ ਕੋਈ ਪਦਾਰਥ ਆ, ਨਸ਼ੀਲਾ ਪਦਾਰਥ, ਉਹ ਦੱਸਿਆ ਜਾ ਰਿਹਾ ਸੀ ਕਿ ਪੁਲਿਸ ਵੱਲੋਂ ਇਹ ਵੱਡੇ ਖੁਲਾਸੇ ਕੀਤੇ ਸੀ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਭਰਾ ਕੋਲੋਂ ਇਹ ਜਿਹੜਾ ਨਸ਼ੀਲਾ ਪਦਾਰਥ ਮਿਲਿਆ, ਜਦੋਂ ਉਹਦੀ ਰਿਪੋਰਟ ਕਰਾਈ ਕਹਿੰਦੇ ਉਹ ਵੀ ਪੋਜ਼ੀਟਿਵ ਆਈ। ਤੇ ਦੂਜੇ ਪਾਸੇ ਭਾਈ ਹਰਪ੍ਰੀਤ ਸਿੰਘ ਦਾ ਜਿਹੜਾ ਵਕੀਲ ਸਾਹਿਬ ਸੀ, ਉਹਨਾਂ ਦਾ ਕਹਿਣਾ ਗਾ ਕਿ ਭਾਈ ਅਮ੍ਰਿਤਪਾਲ ਸਿੰਘ ਦਾ ਭਰਾ ਹਰਪ੍ਰੀਤ ਸਿੰਘ ਇਹ ਜਿੰਮ ਲਾਉਂਦੇ ਨੇ, ਸਟੀਰੋਇਡ ਗੋਲੀਆਂ ਹੁੰਦੀਆਂ ਨੇ ਇੱਕ, ਜਿਹੜੀਆਂ ਕਿ ਫੁਲਾਵਟ ਵਾਸਤੇ ਹੁੰਦੀਆਂ ਨੇ, ਡੋਲੇ ਡੂਲੇ ਬਣਾਉਣ ਵਾਸਤੇ ਹੁੰਦੀਆਂ ਨੇ, ਵੀ ਉਹ ਲੈਂਦਾ ਗਾ, ਉਸ ਜਿਹੜਾ ਉਹਦਾ ਕਰਕੇ ਜਿਹੜੀਆਂ ਨੇ ਰਿਪੋਰਟ ਆ ਉਹ ਪੋਜ਼ੀਟਿਵ ਆਉਣੀ ਆਉਣੀ ਆ। ਇਸ ਨੂੰ ਲੈ ਕੇ ਜਿਹੜਾ ਬੜੀ ਚਰਚਾ ਚੱਲੀਆਂ ਸੀ, ਬੜਾ ਜਿਹੜਾ ਬਾਜ਼ਾਰ ਗਰਮ ਸੀ, ਅਦਲਾ ਬਦਲੀ ਸੀ, ਬੜਾ ਦੁਹਾਈ ਪਈ ਹੋਈ ਸੀ, ਪਿੱਟਿਆ ਹੋਇਆ ਸੀ ਬੜਾ ਕਿ ਸਾਰਾ ਨਸ਼ਾ ਹੀ ਜਾਣੀ ਕਿ ਭਾਈ ਅਮ੍ਰਿਤਪਾਲ ਸਿੰਘ ਦਾ ਭਰਾ ਹਰਪ੍ਰੀਤ ਸਿੰਘ ਲੈ ਆਇਆ ਪੰਜਾਬ ਦੇ ਵਿੱਚ ਚਾਰ ਗ੍ਰਾਮ। ਤੇ ਹੁਣ ਤੁਹਾਨੂੰ ਦੱਸ ਦਈਏ ਕਿ ਭਾਈ ਹਰਪ੍ਰੀਤ ਸਿੰਘ ਤੇ ਲਵਪ੍ਰੀਤ ਸਿੰਘ ਦੋਨਾਂ ਦੀ ਜਿਹੜੀ ਅੱਜ ਜ਼ਮਾਨਤ ਹੋ ਚੁੱਕੀ ਆ। ਤੁਹਾਨੂੰ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੱਸ ਦਈਏ ਕਿ ਜਿਹੜਾ ਚਾਰ ਗ੍ਰਾਮ ਨਸ਼ੇ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਤੇ ਉਹਦੇ ਸਾਥੀ ਲਵਪ੍ਰੀਤ ਸਿੰਘ ਦੀ ਜਿਹੜੀ ਅੱਜ ਜ਼ਮਾਨਤ ਹੋ ਚੁੱਕੀ ਆ। ਤੇ ਦੂਸਰੀ ਆਪਾਂ ਗੱਲ ਕਰਦੇ ਆ ਭਾਈ ਅਮ੍ਰਿਤਪਾਲ ਸਿੰਘ ਨੂੰ ਲੈ ਕੇ ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਦਾ ਵੱਡਾ ਬਿਆਨ ਸਾਹਮਣੇ ਆਇਆਗਾ ਤੇ ਉਹਨਾਂ ਨੇ ਕੀ ਕਿਹਾਗਾ ਭਾਈ ਅਮ੍ਰਿਤਪਾਲ ਸਿੰਘ ਬਾਰੇ, ਉਹ ਵੀ ਤੁਹਾਨੂੰ ਦੱਸਦੇ ਆ। ਪੰਜਾਬ ਦੇ ਸੀਐਮ ਭਗਵੰਤ ਮਾਨ ਦਾ ਜਿਹੜਾ ਬਿਆਨ ਆ ਅਮ੍ਰਿਤਪਾਲ ਸਿੰਘ ਤੇ ਲੱਗੀ NSA ਨੂੰ, ਭਗਵੰਤ ਮਾਨ ਨੇ ਕਿਹਾ ਕਿ ਸੂਬੇ ਦੀ ਕਾਨੂੰਨ ਵਿਵਸਥਾ ਕਾਇਮ ਰੱਖਣ ਲਈ ਜੇ ਜ਼ਰੂਰੀ ਜੋ ਵੀ ਜ਼ਰੂਰੀ ਹੋਵੇਗਾ ਉਹ ਕਰਾਂਗੇ ਅਸੀਂ, ਵੀ ਕਾਨੂੰਨ ਦੀ ਵਿਵਸਥਾ ਗਈ, ਕਾਨੂੰਨ ਪੰਜਾਬ ਦਾ ਮਾਹੌਲ ਨਹੀਂ ਵਿਗੜਨ ਦੇਵਾਂਗੇ। ਭਗਵੰਤ ਮਾਨ ਜੀ, ਬਹੁਤ ਵਧੀਆ ਗੱਲ ਆ, ਸਤ ਅਸੀਂ ਤੁਹਾਡਾ ਸਤਿਕਾਰ ਕਰਦੇ ਆ ਮੁੱਖ ਮੰਤਰੀ ਪੰਜਾਬ ਦਾ ਕਿ ਤੁਸੀਂ ਜਿਹੜਾ ਕਾਨੂੰਨ ਵਿਵਸਥਾ ਜਿਹੜੀ ਵਧੀਆ ਬਣਾ ਕੇ ਰੱਖੀ ਹੈ ਪੰਜਾਬ ਦੀ। ਹੁਣ ਤੁਸੀਂ ਧਿਆਨ ਨਾਲ ਸੁਣਿਓ ਜਿਹੜਾ ਹੈਗਾ ਐਮਪੀ ਆ ਅਮ੍ਰਿਤਪਾਲ ਸਿੰਘ, ਖਡੂਰ ਸਾਹਿਬ ਵਾਸੀਆਂ ਦੇ ਚਾਰ ਲੱਖ ਵੋਟਾਂ ਦੇ ਨਾਲ ਉਹਨਾਂ ਜਿਹੜਾ ਉਹਨਾਂ ਨੂੰ ਚਾਰ ਲੱਖ ਵੋਟਾਂ ਪਈਆਂ, ਦੋ ਲੱਖ ਕਰੀਬ ਵੋਟਾਂ ਨਾਲ ਜਿੱਤੇ ਨੇ। ਹੁਣ ਇੱਕ ਐਮਪੀ ਜਿਹੜਾ ਬਣਿਆ ਹੋਇਆ, ਸੰਵਿਧਾਨ ਦੀ ਸਹੁੰ ਚੁੱਕ ਕੇ ਬਣਿਆ, ਜਿਹੜਾ ਕਿ ਆਪਾਂ ਕਹਿ ਲਈਏ ਕਿ ਓਮ ਬਿਰਲਾ ਜਿਹੜਾ ਲੋਕ ਸਭਾ ਦਾ ਸਪੀਕਰ ਆ, ਉਹਨਾਂ ਵੱਲੋਂ ਸਹੁੰ ਵੀ ਚੁਕਾਈ ਗਈ। ਹੁਣ ਦੱਸੋ, ਇੱਕ ਐਮਪੀ ਜਿਹੜਾ ਸੰਵਿਧਾਨ ਦੇ ਤਹਿਤ ਜਿਹੜਾ ਬਣਿਆਗਾ, ਉਹ ਕਾਨੂੰਨ ਵਿਵਸਥਾ ਭੰਗ ਕਰ ਸਕਦਾ ਪੰਜਾਬ ਦੀ? ਦੱਸੋ ਮੈਨੂੰ ਤੁਸੀਂ ਇਹ ਗੱਲ ਮੈਨੂੰ ਦੱਸੋ, ਸਾਰੇ ਪਾਰਟੀਆਂ ਵਾਲੇ ਦੱਸੋ। ਇਹਦੇ ਉੱਤੇ ਆਪਾਂ ਕਿਸੇ ਦਾ ਕਿੰਤੂ ਪਰੰਤੂ ਨਹੀਂ ਕਰਦੇ। ਮੈਂ ਸਾਰੇ ਪਾਰਟੀਆਂ ਨੂੰ ਬੇਨਤੀ ਕਰਦਾ, ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾਗਾ, ਮੁੱਖ ਮੰਤਰੀ ਨੇ ਬਿਆਨ ਦੇ ਦਿੱਤਾ ਅੱਜ ਕਿ ਕਾਨੂੰਨ ਵਿਵਸਥਾ ਜਿਹੜੀ ਆ ਉਹ ਠੀਕ ਰੱਖੂੰਗਾ ਮੈਂ, ਤੇ ਮੈਂ ਦੇਖਣਾਗਾ ਜੋ ਜ਼ਰੂਰੀ ਹੋਵੇਗਾ ਉਹੀ ਕਰੂੰਗਾ। ਅਸੀਂ ਕਹਿੰਦੇ ਆ ਕਿ ਕਾਨੂੰਨ ਵਿਵਸਥਾ ਠੀਕ ਹੋਣੀ ਚਾਹੀਦੀ ਆ। ਇੱਥੇ ਥਾਂ ਥਾਂ ਗੋਲੀਆਂ ਚੱਲੀ ਜਾਂਦੀਆਂ, ਇੱਥੇ ਐ ਨਹੀਂ ਪਤਾ ਲੱਗਦਾ ਕਿਹੜੇ ਕਦੋਂ ਤੁਰਤ ਕਦੋਂ ਮਾਰਦੇ ਗੋਲੀ ਕੱਢ ਕੇ। ਇੱਥੇ ਬਿਹਾਰ ਵਾਲਾ ਕੰਮ ਹੋਇਆ ਪਿਆ ਪੰਜਾਬ ਦਾ, ਪੰਜ ਰੁਪਈਆ ਪਿੱਛੇ ਬੰਦਾ ਮਾਰ ਦਿੰਦੇ ਆ। ਲੁੱਟਾਂ ਖੋਹਾਂ ਇੱਥੇ ਸਰੇਆਮ ਆ, ਬਾਲੀਆਂ ਪੱਟੀਆਂ ਜਾ ਰਹੀਆਂ ਨੇ, ਕਿਸੇ ਤੋਂ ਸਕੂਟਰ ਖੋਇਆ ਜਾ ਰਿਹਾ, ਸਾਡੀਆਂ ਭੈਣਾਂ ਤੋਂ ਤੁਰੀਆਂ ਜਾਂਦੀਆਂ ਸੇਫ ਨਹੀਂ ਇੱਥੇ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਅੱਗ ਲੱਗੀ ਪਈ ਆ ਥਾਂ ਥਾਂ ਤੇ, ਨਸ਼ਿਆਂ ਦਾ ਘਰ ਘਰ ਜਿਹੜਾ ਕਹਿ ਦਈਏ ਕਿ ਨਸ਼ਾ ਚੱਲ ਰਿਹਾ ਗਾ। ਮਾਨ ਸਾਹਿਬ, ਤੁਸੀਂ ਇੱਧਰ ਇੱਧਰ ਧਿਆਨ ਦਿਓ ਪਹਿਲਾਂ। ਦੱਸੋ ਕਿਹੜੇ ਪਿੰਡ ਪੰਜਾਬ ਦੇ ਪਿੰਡ ਨਸ਼ਾ ਨਹੀਂ ਵਿਕਦਾ? ਮੈਨੂੰ ਇੱਕ ਪਿੰਡ ਕੱਢ ਕੇ ਦਿਖਾ ਦਿਓ। ਦੱਸੋ, ਥਾਂ ਥਾਂ ਤੇ ਗੋਲੀਆਂ ਵੱਜ ਰਹੀਆਂ ਨੇ, ਕਤਲ ਹੋ ਰਹੇ ਨੇ। ਕਿਉਂ ਕੋਈ ਆਮ ਰੰਜਿਸ਼ ਕਹਿ ਦਿੰਦੇ ਆ, ਥਾਂ ਥਾਂ ਗੋਲੀਆਂ ਚੱਲੀਆਂ ਜਾ ਰਹੀਆਂ। ਸਭ ਤੋਂ ਵੱਧ ਜਿੰਨੇ ਮੈਂ ਐਤਕੀ ਆ ਮਹੀਨੇ ਵਿੱਚ ਦੇਖਿਆ ਕਿ ਹਜ਼ਾਰਾਂ ਵਾਂਗੂ ਕਤਲੇਆਮ ਹੋ ਗਏ ਜਿਹੜੇ ਪੰਜਾਬ ਦੇ ਵਿੱਚ। ਲੁਟੇਰਿਆਂ ਵੱਲੋਂ ਜਿਹੜਾ ਕੋਈ ਡਰ ਭਉ ਨਹੀਂ, ਸਰੇਆਮ ਇੱਕ ਸਾਡੀ ਭੈਣ ਨੌਜਵਾਨ ਲੜਕੀ ਜਾਂਦੀ ਸੀ ਸਕੂਟਰੀ ਉੱਤੇ ਤੇ ਦੋ ਨੌਜਵਾਨ ਮੋਟਰਸਾਈਕਲ ਲਾ ਕੇ ਉਹਨੂੰ ਮੂਹਰੇ ਰੋਕ ਕੇ ਉੱਤੋਂ ਸਕੂਟਰੀ ਖੋਹ ਕੇ ਫਰਾਰ ਹੋ ਗਏ। ਨਿੱਤ ਸਾਡੀਆਂ ਘਟਨਾਵਾਂ ਆ ਰਹੀਆਂ ਨੇ, ਬੱਚੀਆਂ ਨਹਿਰਾਂ ਵਿੱਚ ਛਾਲ ਮਾਰ ਰਹੀਆਂ ਨੇ, ਕਿਸੇ ਨੂੰ ਸਹੁਰੇ ਪਰਿਵਾਰ ਮਾਰ ਰਹੇ ਨੇ, ਕੋਈ ਤੰਗ ਹੋ ਕੇ ਕਿਸ ਤਰ੍ਹਾਂ ਮਰ ਰਹੀਆਂ ਨੇ, ਕੋਈ ਨੌਜਵਾਨ ਤੰਗ ਹੋ ਕੇ ਮਰ ਰਿਹਾ ਹੈਗਾ। ਥਾਂ ਥਾਂ ਗੋਲੀਆਂ ਚੱਲੀਆਂ ਜਾ ਰਹੀਆਂ ਨੇ। ਪੰਜਾਬ ਦਾ ਮਾਹੌਲ ਜਿਹੜਾ ਹੈਗਾ, ਕਿਤੇ ਅਸੀਂ ਸੁਣਦੇ ਹੁੰਦੇ ਸੀ ਛੋਟੇ ਹੁੰਦੇ ਕਿ ਬਿਹਾਰ ਦੇ ਵਿੱਚ ਜਿਹੜਾ ਪੰਜ ਰੁਪਈਆ ਪਿੱਛੇ ਬੰਦਾ ਮਾਰ ਦਿੰਦੇ ਨੇ। ਅੱਜ ਮੈਂ ਆਪਦੇ ਅੱਖੀ ਵੇਖ ਰਿਹਾ ਤੇ ਕੰਨੀ ਸੁਣ ਰਿਹਾ ਇਹ ਗੱਲ। ਕਾਨੂੰਨ ਵਿਵਸਥਾ ਠੀਕ ਰੱਖੋ, ਇਹ ਸਾਰਾ ਪੰਜਾਬ ਚਾਹੁੰਦਾਗਾ, ਸਾਰਾ ਮੁਲਕ ਚਾਹੁੰਦਾਗਾ। ਅਸੀਂ ਕਹਿੰਦੇ ਕਦੋਂ ਕਹਿੰਦੇ ਆ ਵੀ ਕਾਨੂੰਨ ਵਿਵਸਥਾ ਜਿਹੜੀ ਵਿਗੜੇ? ਪਰ ਮੈਨੂੰ ਇਹ ਦੱਸੋ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ, ਕਿ ਐਮਪੀ ਜਿੱਤਿਆਗਾ ਤੇ ਪੰਜਾਬ ਦੇ ਵਿੱਚ ਹੀ ਐਮਪੀ ਜਿੱਤਿਆਗਾ, ਕੋਈ ਬਾਹਰਲਾ ਕੇਰਲਾ ਮਰਾਠਾ ਤੋਂ ਜਾਂ ਕੋਈ ਹੋਰ ਸਟੇਟ ਤੋਂ ਨਹੀਂ ਆਇਆ ਜਾਂ ਕੋਈ ਬੰਗਲਾਦੇਸ਼ ਪਾਕਿਸਤਾਨ ਤੋਂ ਨਹੀਂ ਆਇਆ। ਪੰਜਾਬ ਦਾ ਨਿਵਾਸੀ ਆ, ਪੰਜਾਬ ਦਾ ਪੁੱਤ ਆ। ਇਹ ਜੇਕਰ ਤੁਹਾਨੂੰ ਤਿੰਨ ਸੀਟਾਂ ਆਈਆਂ ਨੇ, ਇਹਦਾ ਮਤਲਬ ਇਹ ਥੋੜ੍ਹੀ ਆ ਕਿ ਤੁਸੀਂ ਤਿੰਨ ਸੀਟਾਂ ਲੈ ਕੇ ਜਿਹੜੀਆਂ ਸਿਮਟ ਕੇ ਜਿਹੜੀਆਂ ਬਾਨਵੇਂ ਵੋਟਾਂ, ਸੌਰੀ ਬਾਨਵੇਂ ਤੁਹਾਡੇ ਜਿਹੜੇ ਐਮ ਐਲ ਏ ਲੋਕਾਂ ਨੇ ਬਣਾਏ ਸੀ, ਉਦੋਂ ਤੁਹਾਨੂੰ ਬੜੀ ਖੁਸ਼ੀ ਸੀ, ਬੜਾ ਚਾਅ ਸੀ, ਸਾਨੂੰ ਵੀ ਚਾਅ ਸੀ, ਸਾਰਿਆਂ ਨੂੰ ਚਾਅ ਸੀ। ਪਰ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਖਾਲਸਾ ਦੋ ਪੰਥਕ ਨੌਜਵਾਨ ਨੇ ਜਿਹੜੇ ਉਹ ਜਿੱਤ ਜਾਂਦੇ ਆ, ਲੋਕਾਂ ਨੇ ਜਿਤਾ ਦਿੱਤਾ ਤੇ ਤੁਹਾਨੂੰ ਕਾਂਗਰਸ ਨੂੰ ਅਕਾਲੀਆਂ ਨੂੰ ਹਰਾ ਕੇ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਕਰਾ ਦਿੱਤੀ, ਤੇ ਉਹਦੇ ਤੁਸੀਂ ਉਹਨੂੰ ਛੱਡਣਾ ਕੀ ਸੀ, ਸਾਲ ਦਾ ਐਨ ਐਸ ਏ ਹੋਰ ਵਧਾ ਦਿੱਤਾ। ਤੇ ਜਿਹੜਾ ਤੁਹਾਡਾ ਅੱਜ ਹੋਰ ਨਵਾਂ ਬਿਆਨ ਆਇਆਗਾ ਕਿ ਮੈਂ ਐਨ ਐਸ ਏ ਮੈਂ ਦੇਖਣਾਗਾ, ਸਾਨੂੰ ਪਤਾ ਹੈਗਾ ਸਰਕਾਰ ਤੁਹਾਡੀ ਆ, ਵੇਖਣੀ ਤੁਸੀਂ ਆ, ਪੁਲਿਸ ਤੁਹਾਡੀ ਆ, ਸਾਰਾ ਕੁਝ ਤੁਹਾਡਾ ਹੈਗਾ, ਵੇਖਣਾ ਤੁਸੀਂ ਆ। ਪਰ ਮੈਨੂੰ ਇਹ ਦੱਸੋ ਕਿ ਐਮਪੀ ਬੰਦਾ ਤੁਸੀਂ ਐਨ ਐਸ ਏ ਲਗਾ ਉਹਨੂੰ ਛੱਡ ਕੇ ਦੇਖੋ, ਪੰਜਾਬ ਦਾ ਮਾਹੌਲ ਖਰਾਬ ਹੁੰਦਾ ਕਿ ਸੁਧਰਦਾ ਗਾ? ਦੁਬਾਰੇ ਬੰਦ ਕਰ ਦਿਓ, ਤੁਹਾਡੀ ਸਰਕਾਰ ਆ, ਮਿੰਟਾਂ ਦੇ ਵਿੱਚ ਜੋ ਬੰਦਾ ਕੋਈ ਗਲਤ ਕੰਮ ਕਰਦਾ ਤੁਸੀਂ ਦੁਬਾਰੇ ਬੰਦ ਕਰ ਦਿਓ, ਇਹ 'ਚ ਕੀ ਆ? ਪਰ ਨਿੱਜੀ ਕੜ ਕੱਢਣੀ ਕੋਈ ਵੀ ਹੈ ਸਰਕਾਰ, ਅਸੀਂ ਤਾਂ ਅਕਾਲੀਆਂ ਦੇ ਖਿਲਾਫ ਵੀ ਡਟ ਕੇ ਬੋਲਦੇ ਆ, ਸਾਡਾ ਉਹਨਾਂ ਨਾਲ ਕੋਈ ਹੋਰ ਵੱਟ ਦਾ ਰੌਲਾ ਜਾਂ ਕੋਈ ਹੋਰ ਰੌਲਾ ਥੋੜ੍ਹੀ ਆ, ਸਾਡਾ ਤਾਂ ਸਿਧਾਂਤਾਂ ਦਾ ਰੌਲਾ ਗਾ, ਸਾਡੀ ਸੋਚ ਦਾ ਰੌਲਾ ਗਾ ਕਿ ਪੰਜਾਬ ਜਿਹੜਾ ਨਰਕ ਬਣਾਇਆ ਗਾ ਅਕਾਲੀਆਂ ਨੇ, ਇਸ ਕਰਕੇ ਅਕਾਲੀਆਂ ਨੂੰ ਮਾੜਾ ਕਹਿੰਦੇ ਆ। ਕਾਂਗਰਸ ਨੂੰ ਇਸ ਕਰਕੇ ਮਾੜਾ ਕਹਿੰਦੇ ਆ ਕਿ ਉਹਨਾਂ ਨੇ ਜ਼ੁਲਮ ਕੀਤਾ ਉੱਨੀ ਸੌ ਚੁਰਾਸੀ ਤੇ ਜਿਹੜਾ। ਜੇ ਕਾਂਗਰਸ ਇਹ ਨਾ ਕਰਦੀ, ਕਾਂਗਰਸ ਕਦੇ ਹਾਰਦੀ ਨਾ। ਜੇ ਬਾਦਲ ਕੇ ਇਹ ਕੰਮ ਪੁੱਠੇ ਸਿੱਧੇ ਕੰਮ ਜਿਹੜੇ ਕੀਤੇ ਨੇ ਉਹਨਾਂ ਨੇ, ਇਹ ਨਾ ਕਰਦੇ ਤਾਂ ਇਹ ਕਦੇ ਹਾਰਦੀ ਨਾ। ਤੇ ਭਗਵੰਤ ਮਾਨ ਜੀ ਤੁਸੀਂ ਆਪਣੇ ਮੂੰਹ ਨਾਲ ਕਿਹਾ ਕਿ ਜੇਕਰ ਇਹ ਚੰਗੇ ਨਿਕਲੇ ਹੁੰਦੇ ਤਾਂ ਸਾਨੂੰ ਆਉਣਾ ਨਾ ਪੈਂਦਾ, ਤੇ ਹੁਣ ਤਾਂ ਆਉਣ ਵਾਲੇ ਪੰਜਾਬ ਨੂੰ ਇਹ ਨਾ ਕਹਿਣਾ ਪੈ ਜੇ ਕਿ ਭਗਵੰਤ ਮਾਨ ਜੀ ਤੁਹਾਡੀ ਸਰਕਾਰ ਚੰਗੀ ਨਾ ਨਿਕਲੀ, ਇਸ ਕਰਕੇ ਅਸੀਂ ਚੌਥਾ ਬਦਲਾਅ ਲਿਆਉਣਾ ਚਾਹੁੰਦੇ ਹਾਂ, ਜਾਣੀ ਕਿ ਸਾਨੂੰ ਹੋਰ ਨੂੰ ਜਿਹੜਾ ਵੋਟਾਂ ਪਾਉਣੀਆਂ ਪੈਣਗੀਆਂ ਦੋ ਹਜ਼ਾਰ ਸਤਾਈ ਦੇ ਵਿੱਚ। ਤੇ ਫਿਰ ਇਹ ਗੱਲ ਦੱਸੋ ਆਪਣੇ ਆਪ ਦੇ ਵਿੱਚ ਕਿੰਨੇ ਕੁ ਮਾਇਨੇ ਰੱਖਦੀ ਆ ਪੰਜਾਬ ਦਾ ਜੰਮਿਆ ਪਲਿਆ, ਪੰਜਾਬ ਦੇ ਲੋਕਾਂ ਨੇ ਵੋਟਾਂ ਪਾਈਆਂ, ਖਡੂਰ ਸਾਹਿਬ ਦੇ ਨਿਵਾਸੀ ਨੇ ਜਿਹੜਾ ਇੱਕ ਉਹ ਪਵਿੱਤਰ ਇਤਿਹਾਸਕ ਜਿਹੜੀ ਜਗ੍ਹਾ ਹੈਗੀ ਤੇ ਉੱਥਾਂ ਦੇ ਲੋਕਾਂ ਨੇ ਜਿਹੜੇ ਐਡੀ ਵੱਡੀ ਵੋਟਾਂ ਪਾ ਕੇ ਜਿਤਾਇਆ ਹੋਵੇ, ਤੁਹਾਡੇ ਇਹਨਾਂ ਬਿਆਨਾਂ ਦੇ ਨਾਲ ਮਨ ਬੜਾ ਠੇਸ ਮਨ ਨੂੰ ਪਹੁੰਚੀ ਆ। ਇਹ ਉਹਨਾਂ ਚਾਰ ਲੱਖ ਵੋਟਰਾਂ ਨਾਲ ਧੱਕਾ ਕਰ ਰਹੇ ਹੋ ਤੁਸੀਂ, ਉਹਨਾਂ ਦੇ ਜਜ਼ਬਾਤਾਂ ਨਾਲ ਖੇਡ ਰਹੇ ਹੋ, ਉਹਨਾਂ ਲੋਕਾਂ ਨਾਲ ਤਾਨਾਸ਼ਾਹੀ ਕਰ ਰਹੇ ਹੋ ਤੁਸੀਂ। ਇਹ ਠੀਕ ਨਹੀਂ, ਕਿਉਂਕਿ ਤਾਨਾਸ਼ਾਹੀ ਹਮੇਸ਼ਾ ਜਿਹੜੀ ਮਾੜੀ ਹੁੰਦੀ ਆ। ਮੰਨ ਲਓ ਸਰਕਾਰ ਚਾਹੇ ਕੋਈ ਮਰਜ਼ੀ ਸਰਕਾਰ ਹੋਵੇ, ਕਾਨੂੰਨ ਵਿਵਸਥਾ ਨੂੰ ਠੀਕ ਰੱਖਣਾ ਉਹਦਾ ਮੁੱਢਲਾ ਫਰਜ਼ ਬਣਦਾ ਗਾ, ਪਰ ਲੋਕਾਂ ਦੀਆਂ ਕਦਰਾਂ, ਲੋਕਾਂ ਦਾ ਮਾਣ ਸਨਮਾਨ ਕਰਨਾ ਵੀ ਸਰਕਾਰ ਦਾ ਹੱਕ ਬਣਦਾ। ਜੇਕਰ ਅਸੀਂ ਸਾਰੇ ਦਿਨ ਜੀ ਜੀ ਕਹੀ ਜਾਈਏ, ਤੁਹਾਡੇ ਅਫਸਰਾਂ ਨੂੰ ਕੋਈ ਸਰ ਕਹਿੰਦਾ, ਕੋਈ ਜੀ ਕਹਿੰਦਾ, ਅਸੀਂ ਸਲੂਟ ਮਾਰੀ ਜਾਈਏ, ਇਹਦਾ ਮਤਲਬ ਇਹ ਥੋੜ੍ਹੀ ਆ ਕਿ ਤੁਸੀਂ ਸਾਡੇ ਉੱਤੇ ਡਾਂਗਾ ਵਰ੍ਹਾਈ ਜਾਓ, ਅਸੀਂ ਤੁਹਾਨੂੰ ਜੀ ਜੀ ਕਰਦੇ ਹਾਂ। ਮੈਂ ਦੁਬਾਰੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਪੀਲ ਕਰਦਾਗਾ ਕਿ ਮਾਨ ਸਾਹਿਬ, ਤੁਸੀਂ ਇੰਨਾ ਕੁ ਸੋਚ ਕੇ ਦੇਖੋ, ਜੇਕਰ ਐਮਪੀ ਆ ਤੁਹਾਡੇ ਬਰਾਬਰ ਦੇ ਐਮਪੀਆਂ ਦੇ ਬਰਾਬਰ ਐਮਪੀ ਆ, ਜੇਕਰ ਤੁਸੀਂ ਉਹ 'ਤੇ NSA ਹਟਾ ਕੇ ਉਹਨੂੰ ਬਾਹਰ ਕੱਢ ਲਓ, ਤੁਹਾਡੀ ਅੱਜ ਬੱਲੇ ਬੱਲੇ ਆ। ਜੇਕਰ ਤੁਸੀਂ ਇਹ ਸਮਾਂ ਲੰਘਾ ਦਿੱਤਾ, ਛੇ ਮਹੀਨੇ ਜਾਂ ਸਾਲ ਹੋਰ ਪਾ ਦਿੱਤਾ ਅੱਗੇ, ਤਾਂ ਤੁਸੀਂ ਇਹ ਸਮਝ ਲਓ ਦੋ ਹਜ਼ਾਰ ਸਤਾਈ ਲਈ ਤੁਹਾਡੀ ਹਾਰ ਪੱਕੀ ਆ। ਇਹ ਲਿਖ ਕੇ ਰੱਖ ਲਿਓ, ਵੀਡੀਓ ਸਾਂਭ ਕੇ ਰੱਖ ਲਿਓ। ਤੇ ਕਹਿਣ ਦਾ ਭਾਵ ਕਿ ਅਕਾਲੀਆਂ ਦੀ ਸਰਕਾਰ ਨਹੀਂ ਆਉਂਦੀ, ਤੁਹਾਡੀ ਨਹੀਂ ਆਉਣੀ, ਤੇ ਮੈਨੂੰ ਇਹ ਲੱਗਦਾ ਕਿ ਉਹਦੇ ਕੋਈ ਹੋਰ ਹੀ ਮੋਰਚਾ ਨਾ ਮਾਰ ਜੇ। ਤੇ ਜਿਹੜੀਆਂ ਗੱਲਾਂ ਨੇ, ਪੰਜਾਬ ਹਿਤੈਸ਼ੀ ਕਰੋ, ਪੰਜਾਬ ਦੇ ਜਿਹੜੀਆਂ ਉਹ ਜਿੱਤਿਆ ਨੌਜਵਾਨ, ਲੋਕਾਂ ਨੇ ਵੋਟਾਂ ਪਾਈਆਂ, ਉਹਦੀਆਂ ਸਾਨੂੰ ਕਦਰ ਕਰਨੀ ਚਾਹੀਦੀ ਹੈ ਸਾਨੂੰ ਸਾਰਿਆਂ ਨੂੰ, ਤੇ ਸਨਮਾਨ ਕਰਨਾ ਬਣਦਾ, ਕਿਉਂਕਿ ਜਿੱਤੇ ਜਦੋਂ ਸੰਵਿਧਾਨ ਦੇ ਤਹਿਤ ਆ, ਸੰਵਿਧਾਨ ਦੇ ਜਦੋਂ ਤਹਿਤ ਉਹਨੇ ਜਦੋਂ ਸਹੁੰ ਵੀ ਚੁੱਕ ਲਈ, ਐਦੂ ਤੁਸੀਂ ਦੱਸੋ ਹੋਰ ਕੀ ਰਹਿ ਗਿਆ? ਜੇ ਆਪਾਂ ਜਿੱਦਬਾਈ ਕਰਨੀ ਕਿ ਅਸੀਂ ਤਾਂ ਛੱਡਣੀ ਨਹੀਂ, ਚਾਹੇ ਉਹ ਜੋ ਮਰਜ਼ੀ ਕਰ ਲੇ, ਫਿਰ ਉਹਨੂੰ ਦੱਸੋ ਜੇ ਉਹ ਨਾ ਵੀ ਐਮਪੀ ਬਣਿਆ, ਤੁਸੀਂ ਨਾ ਵੀ ਛੱਡਿਆ, ਤੇ ਲੋਕਾਂ ਦੇ ਦਿਲਾਂ ਦੇ ਵਿੱਚ ਜਿਹੜਾ ਉਹਦਾ ਰਾਜ ਆ ਜਾਂ ਲੋਕ ਉਹਨੂੰ ਚਾਹੁਣ ਵਾਲੇ ਨੇ ਪੰਜਾਬ ਦੇ, ਉਹ ਕੋਈ ਨਾ ਉਹ ਤੋਂ ਖੋਹ ਸਕਦਾ ਉਹਨਾਂ ਨੂੰ ਤੋਂ, ਨਾ ਉਹਨਾਂ ਦਾ ਪਿਆਰ ਕੋਈ ਘਟਾ ਸਕਦਾ ਗਾ। ਤੁਸੀਂ ਚਾਹੇ ਡਬਲ ਚਾਹੇ ਚਾਰ NSA ਹੋਰ ਲਗਾ ਦਿਓ।
ਕਹਿਣ ਦਾ ਭਾਵ ਕਿ ਹਰ ਥਾਂ ਦੇ ਉੱਤੇ ਸਾਨੂੰ ਇਹ ਨਹੀਂ ਕਹਿਣਾ ਹੁੰਦਾ ਕਿ ਯਾਰ ਫਲਾਨਾ ਮਾੜਾ, ਧੌਂਕਾ ਮਾੜਾ। ਜਿੱਥੇ ਮਾੜਾ ਉੱਥੇ ਮਾੜਾ ਕਹੋ, ਜਿੱਥੇ ਬੰਦਾ ਚੰਗਾ ਉੱਥੇ ਚੰਗਾ ਕਹੋ। ਤਾਂ ਅਸੀਂ ਇਹ ਇੱਕ ਵੱਡੇ, ਤੁਸੀਂ ਬਹੁਤ ਵੱਡੀ ਅਹਿਮ ਕੁਰਸੀ ਆ, ਪਦਵੀ ਆ, ਪਰਮਾਤਮਾ ਨੇ ਤੁਹਾਨੂੰ ਬਖਸ਼ੀ ਹੈ ਜਿਹੜੀ ਮੁੱਖ ਮੰਤਰੀ ਦੀ। ਇਹ ਛੋਟੀ ਮੋਟੀ ਕੁਰਸੀ ਨਹੀਂ, ਇਹ ਪੰਜਾਬ ਦਾ ਰਾਜ ਭਾਗ ਤੁਹਾਡੇ ਹੱਥ ਵਿੱਚ ਹੈ ਇਸ ਵਕਤ। ਤੇ ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ, ਚਾਰ ਲੱਖ ਲੋਕਾਂ ਦਾ ਫੈਸਲਾ ਗਾ, ਇਹ ਇਕੱਲੇ ਖਡੂਰ ਸਾਹਿਬ ਵਾਸੀਆਂ ਦਾ ਫੈਸਲਾ ਨਹੀਂ। ਤੇ ਬਾਕੀ ਪੰਜਾਬ ਦੇ ਵਿੱਚ ਸਰਵੇ ਕਰ ਲਓ, ਤੁਹਾਡੀ ਸਰਕਾਰ ਆ, ਸਰਵੇ ਕਰਕੇ ਦੇਖ ਲਓ ਕਿ ਕਿੰਨੇ ਕੁ ਲੋਕ ਉਹਨਾਂ ਨੂੰ ਆਪਣਾ ਜਿਹੜਾ ਨੇਤਾ ਮੰਨਦੇ ਨੇ। ਉਹ ਨਸ਼ੇ ਛਡਾਉਣਾ, ਅੰਮ੍ਰਿਤ ਛਕਾਉਣਾ ਜੇ ਪਾਪ ਆ, ਜੇ ਗੁਨਾਹ ਗਾ, ਫਿਰ ਤਾਂ ਇਹ ਤਾਂ ਜਿਹੜੇ ਦੂਜੇ ਹੋਰ ਜਥੇਬੰਦੀਆਂ ਨੇ ਉਹ ਵੀ ਕੰਮ ਕਰ ਰਹੀਆਂ ਤੇ ਉਹ ਵੀ ਪਾਪ ਕਰ ਰਹੀਆਂ ਤੇ ਗੁਨਾਹ ਕਰ ਰਹੀਆਂ ਨੇ। ਫਿਰ ਬੇਨਤੀ ਨੂੰ ਪ੍ਰਵਾਨ ਕਰੋ ਤੇ ਆਪਣੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਜਿਹੜੇ ਤੁਸੀਂ ਵੀਡੀਓ ਸੁਣਦੇ ਹੋ, ਵੱਧ ਤੋਂ ਵੱਧ ਸ਼ੇਅਰ ਕਰੋ, ਮੁੱਖ ਮੰਤਰੀ ਤੱਕ ਪਹੁੰਚਾ ਦਿਓ, ਤਾਂ ਕਿ ਮੁੱਖ ਮੰਤਰੀ ਸਾਹਿਬ ਨੂੰ ਵੀ ਇਹ ਜਿਹੜੀ ਵੀਡੀਓ ਹੋ ਸਕਦਾ ਕਿ ਕਿਤੇ ਨਾ ਕਿਤੇ, ਕਈ ਵਾਰੀ ਪਤਾ ਨਹੀਂ ਹੁੰਦਾ, ਕਹਿੰਦੇ ਹੁੰਦੇ ਆ, ਜਿਸ ਤਰ੍ਹਾਂ ਕਹਿੰਦਾ ਹੁੰਦਾ ਭਗਵੰਤ ਮਾਨ ਨੇ ਖੁਦ ਕਹਿੰਦਾ ਹੁੰਦਾ ਤੇ ਲੋਕ ਆਮਾਂ ਦੇ ਆਮ ਘਰਾਂ ਦੇ ਵਿੱਚ ਇੱਕ ਕਹਾਵਤ ਆ, ਕਹਿੰਦੇ ਕਈ ਵਾਰੀ ਵੱਡੇ ਵੱਡੇ ਡਾਕਟਰਾਂ ਤੋਂ ਬੰਦਾ ਠੀਕ ਨਹੀਂ ਆਉਂਦਾ ਤੇ ਕਹਿੰਦੇ ਸਵਾਹ ਦੀ ਚੁੰਡੀ ਨਾਲ ਠੀਕ ਹੋ ਜਾਂਦਾ। ਕਹਿੰਦਾ ਇੱਕ ਕਹਾਵਤ ਆ ਇਹ ਸੱਚੀ ਮੁੱਚੀ, ਕਦੇ ਤੁਸੀਂ ਸਵਾਹ ਦੀਆਂ ਚੁੰਡੀਆਂ ਨਾਲ ਖਾਣ ਲੱਗ ਜਾਓ ਕਦੇ ਵੀ ਮੱਖਣ ਨੇ ਕਹਿਤਾ ਜੀ ਸਵਾਹ ਦੀ ਚੁੰਡੀ ਨਾਲ ਠੀਕ ਹੋ ਜਾਂਦਾ, ਕਦੇ ਤੁਸੀਂ ਚੁੱਲ੍ਹੇ ਫਰੋਲੀ ਜਾਵੋ। ਤੇ ਇੰਨੀਆਂ ਬੇਨਤੀਆਂ ਕਰਦਾ ਸੀ, ਤੁਹਾਡਾ ਸਾਰਿਆਂ ਦਾ ਜਿਹੜਾ ਰਿਣੀ ਆ ਮੈਂ। ਤੁਸੀਂ ਵੇਖਦੇ ਰਹੋ Punjabi Virsa T V, ਮੈਂ ਹਾਂ ਮੱਖਣ ਸਿੰਘ ਉੱਭਾ।